ਫਤਿਹ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਅੱਜ ਆਪਾਂ ਖੇਡਣ ਜਾ ਰਹੇ ਹਾਂ World War Fight of Freedom। ਆਪਣੀ ਆਈਡੀ ਤੁਸੀਂ ਵੇਖ ਕੇ ਲਿਆ ਹੈ, ਬੜੀ ਸਵਾਦ ਆਉਣ ਵਾਲੀ ਮੈਨੂੰ ਲੱਗਦਾ ਗੇਮ। ਬਾਕੀ ਮੈਂ ਖੇਡ ਕੇ ਤੁਹਾਨੂੰ ਜ਼ਰੂਰ ਦੱਸਾਂਗਾ ਕਿੱਦਾਂ ਦਾ ਮੈਨੂੰ ਗੇਮ ਲੱਗਿਆ। ਬਾਕੀ ਤੁਸੀਂ ਰਾਏ ਦੱਸਿਓ ਮੈਨੂੰ ਕਮੈਂਟਾਂ 'ਚ। ਆਪਾਂ ਥੋੜ੍ਹੀ ਜਿਹੀ ਇਹਦੀ ਸੈਟਿੰਗ ਦੇਖ ਲਈਏ। ਸੈਟਿੰਗ 'ਚ ਐਮ ਦੀ ਸੈਂਸਿਟੀਵਿਟੀ ਵੀ ਹੈ, ਸਕੋਪ ਹੈਗਾ, ਜਾਈਗਰੋ ਵੀ ਹੈਗਾ। ਜਾਈਗਰੋ ਯਾਰ ਕੀ ਤਗੜੀ ਚੀਜ਼ ਆ, ਪਬਜੀ ਵਾਲੀ ਫੀਲਿੰਗ ਜੀ ਦੇਈ ਜਾਊਗਾ। ਸਾਊਂਡ ਆਪਾਂ ਵੇਖ ਲਈਏ, ਕੱਟ ਕਰ ਰੱਖੀ ਹੈ। ਅਕਾਊਂਟ ਦੇਖ ਹੀ ਲਿਆ, ਗ੍ਰਾਫਿਕ ਜੇ ਹਾਈ ਕੀਤਾ ਫਿਰ ਠੀਕ ਹੈ, ਓਕੇ ਸਾਰਾ ਠੀਕ ਹੈ। ਹੁਣ ਆਪਾਂ ਖੇਡ ਕੇ ਵੇਖੀਏ ਥੋੜ੍ਹਾ ਜਿਹਾ ਕਿੱਦਾਂ ਦਾ ਗੇਮ ਹੈ। ਜਵਾਕਾਂ ਲਈ ਤਾਂ ਮੈਨੂੰ ਲੱਗਦਾ ਇੱਕ ਨੰਬਰ ਦਾ ਗੇਮ ਹੈ। ਬਾਕੀ ਖੇਡ ਹੀ ਲਈਏ ਥੋੜ੍ਹਾ ਜਿਹਾ, ਆਪਾਂ ਕਿਹੜੇ ਵੱਡੇ ਆ, ਜਵਾਕ ਹੀ ਆ ਯਾਰ। ਹੋ ਗਿਆ ਲੋਡਿੰਗ, ਰਾਊਂਡ ਆ ਗਿਆ ਫਸਟ। ਆਪਾਂ ਨੂੰ ਵੇਖਣਾ ਪਏਗਾ ਕੀ ਕੀ ਕੀ। ਲੈ ਸਿੱਧੇ ਹੀ ਹੈਲੀਕਾਪਟਰ ਜੀ ਦਿੱਤੇ ਸਾਹਮਣੇ ਬੰਦਿਆਂ ਨੇ। ਯਾਰ ਕੀ ਬਰਾਤ ਲੈ ਕੇ ਆਉਣੀ ਆ ਤੁਸੀਂ, ਬੰਦੇ ਜਾਣੇ ਆ। ਗੱਡੀਆਂ ਨਿਆਰੀ ਲੈ ਗਿਆ ਯਾਰ, ਕੀ ਗੱਲ ਯਾਰ। ਹੈਗੀ ਜਿਪਸੀ ਜੀ ਦੇਖੀ ਤੁਸੀਂ, ਬੰਦੇ ਵੇਖੋ ਤੁਸੀਂ ਭੱਜ ਭੱਜ ਕੇ ਜਿਵੇਂ ਬਰਾਤ 'ਚ ਆਉਣੇ। ਲੈ, ਗੰਨਾ ਵੇਖੋ, ਆਪਣੀ ਤੋਂ ਵੱਡੀ ਗੰਨਾ ਚੱਕੀ ਫਿਰਦੇ ਆ। ਮਲਟੀ ਕਿਲ ਆ ਮਸੂਰੀਆਂ ਕਰਕੇ ਤਾਂ ਮੈਂ ਨੈੱਟ ਬੰਦ ਕਰ ਰੱਖਿਆ ਯਾਰ। ਹਾਂ ਸਾਰੀ ਗੱਲ, ਇੱਕ ਗੱਲ ਤਾਂ ਤੁਹਾਨੂੰ ਦੱਸਣੀ ਭੁੱਲ ਗਿਆ, ਬਿਨਾਂ ਨੈੱਟ ਆਫਲਾਈਨ ਵੀ ਗੇਮ ਹੈ। ਕੀ ਸਵਾਦ ਆਈ ਜਾਂਦੇ ਆ ਯਾਰ। ਆ ਇੱਕ ਜਾਈਗਰੋ ਵੀ ਚੈੱਕ ਕਰੋ ਵੀਰੇ, ਜਾਈਗਰੋ ਚੈੱਕ ਕਰਕੇ ਦੱਸਿਓ। ਬਾਕੀ ਖੇਡ ਕੇ ਵੇਖੋ ਯਾਰ, ਸਵਾਦ ਤਾਂ ਪੂਰਾ ਆਈ ਜਾਂਦਾ ਯਾਰ ਮੈਨੂੰ। ਨਾ ਤੂੰ ਤਾਂ ਚੜ੍ਹ ਉੱਤੇ ਆਇਆ, ਪੰਜੀਰੀ ਲਾਉਣੀ ਹੈ ਇੱਥੇ। ਭੱਜ ਭੱਜ ਬੰਦੇ ਵੇਖੋ ਕਿੰਨੇ ਆ। ਹਾਂ ਟੈਂਕਾਂ ਵਾਲੇ ਤੈਨੂੰ ਵੀ ਚੱਕਾਂਗੇ ਜਿਪਸੀ ਕਰਾ ਕੇ ਲੰਡੀ ਚੱਕ। ਕੀ ਟੁੰ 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 ਹੀ ਲਾਈ ਰੱਖੀ ਹੈ। ਰਾਊਂਡ ਤੀਜਾ, ਕੀ ਗੱਲ ਹੈ। ਹਾਂ ਉਤਾਰ ਦੇ ਤੈਂ, ਮੈਨੂੰ ਪਤਾ ਬੰਦੇ ਹੀ ਲੈਣੇ ਇੱਥੇ ਆਇਆ ਕੀ। ਫਿਰ ਥੋੜ੍ਹਾ ਜਿਹਾ ਡੈਮੇਜ ਤਾਂ ਦਈਏ। ਮੌਨਸਟਰ ਕਿਲ ਆ ਕੀ ਹੁੰਦਾ ਓਏ, ਪਹਿਲੀ ਵਾਰੀ ਸੁਣਿਆ ਮੈਂ ਤਾਂ। ਅੱਛਾ ਗੁੱਡ ਲਾਈਕ, ਉਹ ਤੁਸੀਂ ਦੱਸੋਗੇ ਸਾਨੂੰ ਗੁੱਡ ਲਾਈਕ। ਚੱਕ ਚੱਕ ਠੋਕੇ ਨਾ ਜਦੋਂ ਘੋੜਿਆਂ ਨਾਲ ਬੰਦਾ ਵੜ ਜਾਂਦੇ, ਉਹ ਕੌਣ ਕਹਿੰਦਾ ਕਿਹੜਾ ਕਲਾਕਾਰ ਵੀਰੇ। ਟੈਂਕ ਤੋਂ ਅੱਛਾ ਬੁਲਟ ਪ੍ਰੂਫ ਗੱਡੀਆਂ ਵੀ ਲਾ ਲੈ ਜਾ ਘਰੇ ਤੇ। Mission successful. Game ਤਾਂ ਯਾਰ ਸਵਾਦ ਹੈ, ਤੁਸੀਂ ਵੀ ਖੇਡ ਕੇ ਜ਼ਰੂਰ ਦੇਖਿਓ। ਵਿਕਟੋਰੀਆ ਆਪਾਂ ਕਰਤੀ, ਰੁਪਏ ਵੀ ਸਾਨੂੰ ਦੇ ਦੇ ਟਰੋਫੀ। Okay next match.